ਇੱਕ ਲੱਖ ਪੰਜ ਹਜ਼ਾਰ ਇਨਾਮ ਆ ਕੈਸ਼ ਤੇ ਨਾਲ ਆ ਬਾਈ ਮੋਟਰਸਾਈਕਲ।
ਉੱਧਰ ਦੋਦੇ ਵਾਲਾ ਬਾਈ ਮੋਟਰਸਾਈਕਲ ਬਾਈ ਨੂੰ ਆਇਆ ਅੱਜ ਤੇ ਲੱਖ ਰੁਪਈਆ ਲਓ ਬਈ।
ਸਾਰੇ ਲੰਬੇ ਸਾਰਿਆਂ ਦੀ ਆ ਜਾਓ ਚੰਗਾ। ਮੁਬਾਰਕਾਂ ਬਈ ਤੁਹਾਨੂੰ ਬਹੁਤ ਬਹੁਤ।
ਆ ਕਿੰਨੇ ਖਿੱਚੀ ਇੱਕ
ਕਹਿੰਦੇ ਕਹਿੰਦੇ
ਲਓ ਜੀ, ਦੂਜੇ ਨੰਬਰ ਤੇ ਫਰਿੱਜ
ਕਿੰਦੇ ਖਿੱਚੀਆਂ ਆਈ?
ਇੱਕ ਲੱਖ ਪੈਂਤੀ ਸੌ ਰੁਪਿਆ ਵੰਡਿਆ ਹੈ।
ਬਹੁਤ ਬਹੁਤ ਧੰਨਵਾਦ ਬਈ। ਲਿਓ ਮੋਟਰ।
ਤੁਹਾਡੀਆਂ ਖਿੱਚਤੀਆਂ।
ਲਓ ਜੀ, ਤੀਜਾ ਇਨਾਮ ਲੱਖ ਰੁਪਿਆ ਤੇ ਕੂਲਰ ਬਾਈ ਦਾ ਤੇ ਨਾਲ ਟਰੋਫੀ।